ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਆਪਣੀ ਕਾਰਾਂ ਦੇ ਮਾਰਕੀਟ ਦੇ ਨਾਲ ਸੰਬੰਧਿਤ ਹੈ। ਪਿਛਲੇ 1-2 ਦਿਨਾਂ ਤੋਂ ਨਾ ਕਾਫੀ ਗੱਲਾਂ ਸੁਣ ਰਹੇ ਸੀਗੇ ਵੀ ਕਾਰ ਮਾਰਕੀਟ ਆ ਜਿਹੜੀ ਬੜੀ ਮੰਦੀ ਦੇ ਦੌਰ ਚੋਂ ਗੁਜ਼ਰ ਰਹੀ ਹੈ, ਕਾਰਾਂ ਨਹੀਂ ਵਿਕ ਰਹੀਆਂ ਬਿਲਕੁਲ ਵੀ, ਕੰਪਨੀਆਂ ਵਾਲੇ ਡਿਸਕਾਊਂਟ ਤੇ ਡਿਸਕਾਊਂਟ ਦੇ ਰਹੇ ਆ, ਫਿਰ ਵੀ ਨਹੀਂ ਕੋਈ ਲਈ ਜਾਂਦਾ। ਕਈ ਕਈ ਕਾਰ ਕੰਪਨੀਆਂ ਕੋਲੇ ਤਾਂ ਹਜੇ 2024 ਦਾ ਸਟਾਕ ਆਪਦੇ ਸ਼ੋਰੂਮ ਤੇ ਖੜਾ ਹੈ, ਉਹਨਾਂ ਤੇ ਵੀ ਡਿਸਕਾਊਂਟ ਦੇਈ ਜਾਂਦੇ ਆ, ਪਰ ਫਿਰ ਵੀ ਉਹਨਾਂ ਤੋਂ ਸਟਾਕ ਕਲੀਅਰ ਨਹੀਂ ਹੋ ਰਿਹਾ ਗੱਡੀਆਂ ਦਾ। ਉਹਨਾਂ ਕੋਲੇ ਬਿਲਕੁਲ ਬ੍ਰਾਂਡ ਨਿਊ ਗੱਡੀਆਂ ਖੜੀਆਂ, ਬਿੱਲ ਕੱਟੇ ਵੀ ਆ, ਬਸ ਖੜੀਆਂ, ਕੋਈ ਨਹੀਂ ਲੈ ਰਿਹਾ। ਇਹਦੇ ਕੁਝ ਕੁ ਕਾਰਨ ਹੈ। ਕਾਰਾਂ ਦੇ ਰੇਟ ਬਹੁਤ ਜ਼ਿਆਦਾ ਵੱਧ ਗਏ। ਤੁਸੀਂ ਦੇਖਿਆ ਹੋਣਾ ਪਿੱਛੇ ਪਹਿਲਾਂ 5 ਕੁ ਲੱਖ ਰੁਪਏ ਦੇ ਵਿੱਚ ਇੱਕ ਬਹੁਤ ਵਧੀਆ ਹੈਚਬੈਕ ਕਾਰ ਆ ਜਾਂਦੀ ਸੀ, ਜਿਵੇਂ ਕਿ ਸਵਿਫਟ ਜਾਂ ਇਹ ਬੜੀਆਂ ਨਾ 5 ਕੁ ਲੱਖ ਦੇ ਆਸੇ-ਪਾਸੇ ਗੱਡੀਆਂ ਆ ਜਾਂਦੀਆਂ ਸੀ। ਅੱਜ ਕੱਲ੍ਹ ਜੇ ਤੁਸੀਂ ਦੇਖੋ, ਇੱਕ ਛੋਟੀ ਤੋਂ ਛੋਟੀ ਹੈਚਬੈਕ ਵੀ ਘੱਟੋ ਘੱਟ 8 ਤੋਂ 10 ਲੱਖ ਰੁਪਏ ਦੀ ਪੈਂਦੀ ਹੈ। ਸੋ ਇੰਨਾ ਜ਼ਿਆਦਾ ਟੈਕਸ ਵਧਾ ਦਿੱਤਾ ਗਿਆ, ਉਹਦੀ ਰਜਿਸਟ੍ਰੇਸ਼ਨ ਤੇ ਟੈਕਸ, ਕਾਰ ਦੀ ਮੈਨੂਫੈਕਚਰਿੰਗ ਤੇ ਟੈਕਸ। ਸੋ ਕਸਟਮਰ ਸਿਆਣਾ ਹੋ ਗਿਆ, ਇੰਨੀ ਮਹਿੰਗੀ ਕਾਰ ਇੱਕਦਮ ਨਹੀਂ ਲੈ ਸਕਦਾ। ਸੋ 8 ਤੋਂ 10 ਲੱਖ ਰੁਪਈਆ ਇੱਕ ਹੈਚਬੈਕ ਤੇ ਬਹੁਤ ਜ਼ਿਆਦਾ। ਕਾਰਾਂ ਦੀ ਵਿਕਰੀ ਘਟ ਗਈ ਇਸੇ ਕਾਰਨ। ਦੂਜੇ ਨੰਬਰ ਤੇ ਜਿਹੜਾ ਕਾਰਨ ਹੈਗਾ ਜੀ, ਉਹ ਹੈਗਾ ਜੀ ਸਰਕਾਰ ਦੀਆਂ ਪਾਲਿਸੀਆਂ। ਸਰਕਾਰ ਆਪਦੀਆਂ ਪਾਲਿਸੀਆਂ ਦੇ ਵਿੱਚ ਆਪ ਹੀ ਦੁਵਿਧਾ 'ਚ ਹੈ ਵੀ ਆਪਾਂ ਕਿਹੜੀ ਪਾਲਿਸੀ ਲਾਗੂ ਕਰਨੀ ਹੈ ਤੇ ਕਿਹੜੀ ਨਹੀਂ, ਕਿੱਥੇ ਲਾਗੂ ਕਰਨੀ ਹੈ, ਇਹ ਹਜੇ ਕੁਝ ਨਹੀਂ ਪਤਾ। ਆਪ ਹੀ ਕਨਫਿਊਜ਼ ਹੈ, ਲੋਕਾਂ ਨੇ ਤਾਂ ਕਨਫਿਊਜ਼ ਹੋਣਾ ਹੀ ਹੋਣਾ। ਜਿਵੇਂ ਦਿੱਲੀ ਦੇ ਵਿੱਚ ਇੱਕ ਫੈਸਲਾ ਲਿਆ ਗਿਆ ਸੀਗਾ ਵੀ 10 ਸਾਲ ਪੁਰਾਣੀ ਜਿਹੜੀ ਕਾਰ ਹੈ ਉਹਨੂੰ ਬਸ ਡਿਸਕੰਟੀਨਿਊ ਕਰ ਦਿਓ, ਉਹਨੂੰ ਕਬਾੜ ਕਰ ਦਿਓ, ਭਾਵੇਂ ਤੁਸੀਂ ਟਾਈਮ ਤੇ ਉਹਦੀ ਸਰਵਿਸ ਕਰਾਈ ਹੈ। ਕਈ ਤਾਂ ਕਾਰਾਂ ਸ਼ੋਰੂਮ ਕੰਡੀਸ਼ਨ ਦੀਆਂ ਨਵੀਆਂ ਪਈਆਂ ਸੀ, 40 ਤੋਂ 50 ਹਜ਼ਾਰ ਕਿਲੋਮੀਟਰ ਹੀ ਚੱਲੀਆਂ, ਕਿਉਂਕਿ ਜ਼ਿਆਦਾਤਰ ਦਿੱਲੀ ਦੇ ਲੋਕ 70% ਕਹਿੰਦੇ ਲੋਕ ਦਿੱਲੀ ਦੀ ਕਾਰ ਦਿੱਲੀ ਦੇ ਵਿੱਚ ਹੀ ਚਲਾਉਂਦੇ ਆ, 70%। 30% ਇਹੋ ਜਿਹੀਆਂ ਜਿਹੜੀਆਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਾਂਦੀਆਂ ਜਾਂ ਕਿਤੇ ਲੰਮਾ ਲੈ ਕੇ ਜਾਂਦੇ ਆ। ਲੋਕਲ ਗੱਡੀ ਰੱਖਦੇ ਆ ਤੇ ਲੋਕਲ ਕਿੰਨੀ ਕੁ ਚੱਲਣੀ ਹੈ? ਵੈਲ ਮੇਨਟੇਨ ਗੱਡੀਆਂ, ਪਰ ਇੱਕ ਫਰਮਾਨ ਜਾਰੀ ਕਰਤਾ ਵੀ ਗੱਡੀਆਂ ਡਿਸਕੰਟੀਨਿਊ, ਕਬਾੜ ਕਰਤੀਆਂ ਗੱਡੀਆਂ। ਸੋ ਪਿੱਛੇ ਜੇ ਚਲੋ ਲੋਕਾਂ ਨੇ ਰੌਲਾ ਵੀ ਪਾਇਆ, ਉਹਨਾਂ ਨੇ ਬਿੱਲ ਵਾਪਸ ਲੈ ਲਿਆ। ਚਲੋ ਫਿਲਹਾਲ ਉੱਥੇ ਕੁਝ ਸਮੇਂ ਵਾਸਤੇ ਪ੍ਰੋਬਲਮ ਟਲੀ ਹੈ। ਸੋ ਇਹ ਵੀ ਇੱਕ ਕਾਰਨ ਹੈ ਵੀ ਲੋਕ ਕਨਫਿਊਜ਼ ਆ ਵੀ ਆਪਾਂ ਕਾਰ ਲੈ ਲਈਏ, ਕੱਲ੍ਹ ਨੂੰ ਸਰਕਾਰ ਦਾ ਕਾਨੂੰਨ ਪਤਾ ਨਹੀਂ ਕੀ ਬਣੂਗਾ। ਉਧਰ ਜੇਕਰ ਦੂਜੇ ਪਾਸੇ ਆਪਾਂ ਵੇਖੀਏ ਤਾਂ ਯੂਜ਼ਡ ਕਾਰਾਂ ਦੀ ਵਿਕਰੀ 15 ਤੋਂ 20% ਵੱਧ ਗਈ।
ਜਿਹੜੀਆਂ ਪੁਰਾਣੀਆਂ ਕਾਰਾਂ ਸੀਗੀਆਂ, ਉਹਨਾਂ ਦੀ ਵੱਧ ਵਿਕਣੀਆਂ ਸ਼ੁਰੂ ਹੋ ਗਈਆਂ। ਇੱਕ ਦੌਰ ਇਹੋ ਜਿਹਾ ਆਇਆ ਸੀਗਾ ਜਿਹੜੀ ਕੋਈ ਪੁਰਾਣੀ ਕਾਰ ਨੂੰ ਕੋਈ ਪੁੱਛਦਾ ਵੀ ਨਹੀਂ ਸੀ, ਬਹੁਤ ਘੱਟ ਰੇਟ ਤੇ ਲੈਂਦੇ ਸੀ। ਪਰ ਅੱਜ ਜਿਹੜਾ ਦੌਰ ਇਸ ਟਾਈਮ ਚੱਲ ਰਿਹਾ, ਉਹ ਪੁਰਾਣੀਆਂ ਗੱਡੀਆਂ ਦੀ ਵਿਕਰੀ ਜ਼ਿਆਦਾ ਹੋ ਰਹੀ ਹੈ ਇਸ ਟਾਈਮ ਦੇ ਉੱਤੇ। ਉਹਦਾ ਰੀਜ਼ਨ ਹੈ ਇੱਕ ਤਾਂ ਦਿੱਲੀ ਤੋਂ ਗੱਡੀਆਂ ਆ ਰਹੀਆਂ, ਉਹ ਸਸਤੀਆਂ ਮਿਲ ਰਹੀਆਂ, ਉਹ ਵੀ ਲੋਕ ਬੌਖਲਾਏ ਪਏ ਆ ਬਸ ਆਪਦੀਆਂ ਗੱਡੀਆਂ ਨੂੰ ਵੀ ਵੇਚ ਦਈਏ ਬਸ, ਤੇ ਉੱਥੋਂ ਆ ਰਹੀਆਂ, ਆਪਣੇ ਲੈ ਰਹੇ ਆ ਲੋਕ ਨਵੀਆਂ ਕੰਡੀਸ਼ਨ ਦੀਆਂ ਕਾਰਾਂ। ਸੋ ਇਸ ਕਰਕੇ ਵੀ ਕਾਰਾਂ ਬਹੁਤ ਘੱਟ ਸੇਲ ਹੋ ਰਹੀਆਂ ਆਪਣੇ। ਜਿਹੜਾ ਅੱਗੇ ਜਿਹੜਾ ਇੱਕ ਹੋਰ ਕਾਰਨ ਬਣਦਾ ਵੀ ਸਰਕਾਰ ਚਾਹੁੰਦੀ ਹੈ ਵੀ ਆਪਾਂ ਇਲੈਕਟ੍ਰਿਕ ਕਾਰਾਂ ਲਈਏ, ਆਪਾਂ ਇਲੈਕਟ੍ਰਿਕ ਕਾਰਾਂ ਲੈ ਨਹੀਂ ਰਹੇ। ਉਹਦੇ ਵੀ ਕਾਰਨ ਹੈ। ਉਹਦੇ ਕਾਰਨ ਇਹ ਹੈਗੇ ਆ ਵੀ ਇੱਕ ਤਾਂ ਜਿਹੜੀ ਕਾਰ ਹਜੇ ਤੱਕ ਪ੍ਰੋਪਰ ਬਣ ਕੇ ਤਿਆਰ ਨਹੀਂ ਹੋਈ ਜਿਹੜੀ ਸਾਨੂੰ ਕਾਰ ਚਾਹੀਦੀ ਹੈ, ਭਾਵ ਲੰਮੀ ਰੇਂਜ ਵਾਲੀ। ਲੰਮੀ ਰੇਂਜ ਵਾਲੀ ਜੇਕਰ ਕਾਰ ਆਪਾਂ ਲੈਂਦੇ ਵੀ ਆ ਤਾਂ ਉਹਦਾ ਰੇਟ ਬਹੁਤ ਜ਼ਿਆਦਾ, ਹਜੇ ਆਪਦਾ ਰੇਟ ਜਸਟੀਫਾਈ ਨਹੀਂ ਕਰਦੀਆਂ ਇਲੈਕਟ੍ਰਿਕ ਕਾਰਾਂ। ਥੋੜ੍ਹਾ ਜਿਹਾ ਰੇਟ ਘੱਟ ਹੋਵੇ, ਉਹਦੇ 'ਤੇ ਸਰਕਾਰ ਸਬਸਿਡੀ ਦੇਵੇ। ਇੱਕ ਥੋੜ੍ਹਾ ਜਿਹਾ ਇਹ ਵੀ ਆ ਵੀ ਥਾਂ ਥਾਂ 'ਤੇ ਉਹਦੇ ਹਜੇ ਚਾਰਜਰ ਵੀ ਨਹੀਂ ਲੱਗੇ ਵੀ ਜਿਹੜਾ ਕਾਰ ਨੂੰ ਚਾਰਜ ਕਰ ਸਕੇ। ਫਰਜ਼ ਕਰੋ ਅਸੀਂ 50 ਕਿਲੋਮੀਟਰ, 100 ਕਿਲੋਮੀਟਰ ਦੇ ਉੱਤੇ, ਜਿਵੇਂ ਸਰਕਾਰ ਨੇ ਕਿਹਾ ਸੀਗਾ ਵੀ ਤੁਹਾਨੂੰ ਹਰੇਕ ਚਾਰਜ ਸਟੇਸ਼ਨ ਮਿਲੂਗਾ, ਹਜੇ ਤੱਕ ਉਹ ਇਨਫਰਾਸਟਰਕਚਰ ਹੈ ਜਿਹੜਾ ਉਹ ਹਜੇ ਡਿਵੈਲਪ ਨਹੀਂ ਹੋਇਆ। ਸੋ ਅਸੀਂ ਇਲੈਕਟ੍ਰਿਕ ਕਾਰਾਂ ਵੀ ਇੱਕ ਤਾਂ ਬਣੀਆਂ ਨਹੀਂ ਉਵੇਂ ਦੀਆਂ ਜਿਵੇਂ ਦੀਆਂ ਸਾਨੂੰ ਚਾਹੀਦੀਆਂ, ਹਜੇ ਪ੍ਰੋਪਰ ਉਹਦੇ 'ਤੇ ਵਰਕ ਨਹੀਂ ਹੋਇਆ। ਇੱਕ ਉਹਨਾਂ ਦੇ ਚਾਰਜ ਸਟੇਸ਼ਨ ਹੈ ਨਹੀਂ ਗੇ। ਸੋ ਇਸ ਟਾਈਮ ਮਾਰਕੀਟ ਪੂਰੀ ਤਰ੍ਹਾਂ ਮਤਲਬ ਵੀ ਪਜ਼ਲ ਹੈ, ਉਹਨਾਂ ਨੂੰ ਕੁਛ ਨਹੀਂ ਪਤਾ ਲੱਗ ਰਿਹਾ ਵੀ ਕੀ ਲਈਏ ਕੀ ਨਾ ਲਈਏ। ਸੋ ਜਿਹਨੂੰ ਜ਼ਿਆਦਾ ਜ਼ਰੂਰਤ ਹੈ ਉਹ ਪੁਰਾਣੀ ਲੈ ਕੇ ਸਾਰ ਰਿਹਾ, ਜਿਹਦੇ ਕੋਲ ਪੁਰਾਣੀਆਂ ਉਹ ਇੱਕ ਵਾਰੀ ਪੁਰਾਣੀ ਨਾਲ ਹੀ ਆਪਦਾ ਡੰਗ ਲਾ ਰਿਹਾ।
ਸੋ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ। ਤੁਸੀਂ ਵੀ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਤੁਹਾਨੂੰ ਕੀ ਲੱਗਦਾ ਵੀ ਇੰਨੀ ਆਰਥਿਕ ਮੰਦੀ ਕਾਰਾਂ ਦੇ ਉੱਤੇ ਕਿਉਂ ਆਈ। ਸੋ ਅੱਜ ਕਰਦੇ ਹਾਂ ਵੀਡੀਓ ਨੂੰ ਇੱਥੇ ਹੀ ਸਮਾਪਤ। ਮਿਲਦੇ ਹਾਂ ਕਿਸੇ ਅਗਲੇ ਵਧੀਆ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।